ਸਤਨਾਮ ਸ੍ਰੀ ਵਾਹਿਗੁਰੂ ਜੀ ਚੌਪਾਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਿਓ ਬਾਚ ਬੇਨਤੇ ਚੌਪਾਈ ਹਮਰੇ ਕਰਮ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੋਸਤ ਸੁਭਾਤ ਮੁਖਾਬ ਹੋ ਆਪ ਹਾਦਮ ਹੈ ਵਿਚਾਬ ਹੋ ਸੁਖੀ ਬਸੈ ਮੋਹ ਰ ਪਰਵਾਰਾ ਸੇਵਕ ਸਿੱਖ ਸੁਭੈ ਕਰਤਾਰਾ ਮੋਹ ਰ ਅਛਾ ਨਜ ਕਰਦਾ ਕਰੀਐ ਸਾ ਬਨ ਲਕਵਾਜ ਸੰਗ ਰਿਗੈ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੇ ਰਹਿ ਪਿਆਸਾ ਤੁਮਹਿ ਛਾੜ ਕੇ ਅਵਰਨਾ ਧਿਆਵੂ ਜੋ ਬਰਚਾਹੂ ਸੋ ਤੁਮ ਤੇ ਪਾਉ ਸੇਵਾ ਸਿਖ ਹਮਾਰੇ ਤਾਰੀ ਹੈ ਚੁੰਨ ਜਨ ਸ਼ਾਸਤਰ ਹਮਾਰੇ ਮਾਰੀ ਹੈ ਆਪ ਹਾਸ ਦੇ ਮੁਝੇ ਅਮਰ ਗਏ ਮਨਨ ਕਾਲ ਕਾਤਰਾਸ਼ਨ ਵਰਗਏ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਆ ਤੂ ਜੋ ਕਰੀ ਹੋ ਰੱਖਿਆ ਰਾਖ ਲਿਹੁ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਨ ਕੇ ਹੰਤਾ ਤੁਮੋ ਪੂਰੇ ਚਤੁਰ ਦਸ਼ਕੰਤਾ ਕਾਲ ਪਾਏ ਬਰਮਾ ਮਵਤਰਾ ਕਾਲ ਪਾਏ ਸੂਝ ਅਵਤਾਰ ਕਾਲ ਪਾਏ ਕਨ ਬਿਸ਼ਨ ਪ੍ਰਗਾਸਾ ਸਭ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀ ਉਹ ਬੇਦਰਾਜ ਬਰਮਾ ਜੋਥਿਓ ਜਵਨ ਕਾਲ ਸਹ ਲੋ ਉਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਾ ਜਗਤ ਬਨਾਇਓ ਦੇਵ ਦੇਤ ਜਛ ਨਮ ਜਾਇਓ ਆਦਵੰਤੇ ਕੇ ਉਤਾਰਾ ਸੋਏ ਗੁਰੂ ਸਮਝੀ ਹੋਂ ਹਮਾਰਾ ਨਮਸਕਾਰ ਦਿਸਹਿ ਕੋ ਹਮਾਰੀ ਸਗਨ ਪ੍ਰਜਾ ਜਨਾਬ ਸਵਾਰੇ ਸ਼ਿਵਕਨ ਕਾ ਸ਼ਿਵਗੁਣ ਸੁਖ ਦੇਉ ਸਾਤਰਣ ਕਾ ਪਲ ਮੋਦ ਕੇਉ ਢੜਕ ਢੜਕੇ ਅੰਦਰ ਕੇ ਜਾਣਤ ਭਲੇ ਬੁਰੇ ਕੀ ਪੀਰਵਸ਼ਾਨਤ ਤੇ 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 ਗੰਜਰਾ ਸਤੂਲਾ ਸਬਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੇ ਪੀਰ ਬਿਸ਼ਾਨੇ ਘਟ ਘਟ ਕੇ ਪੜ ਪੜ ਕੇ ਜਾਨੇ ਜਗ ਦੇ ਕਰਖਾ ਕਰਾ ਕਰਤਾਰਾ ਪ੍ਰਜਾ ਧਰਤ ਤਾ ਦੇਹ ਆਪਾ ਨਾ ਨਵਾਕ ਰਖ ਕਰਤ ਹੋ ਕਭੂ ਤੁਮ ਮੈਮਲਤ ਦੇਹ ਤਰ ਸਭੂ ਜੀਤੇ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਨੀ ਬੂਝੋ ਉਚਾਰੈ ਤੁਮ ਸਭ ਹਿਤੇ ਰਹਤ ਨਿਰਾਲਮ ਜਾਲ ਦਵੇਦ ਭੇਦ ਅਲਮ ਨਿਰੰਕਾਰ ਨਿਰਵਕਾਰ ਨਿਰਨਾਮ ਆਦਾਨੀਲ ਅਨਾਦ ਸੰਪੂ ਤਾ ਕਾਉ ਲੋ ਚਾਰ ਦਪੀਦਾ ਜਾ ਕੋ ਭੀਵ ਨਾ ਪਾਉ ਤ ਬਿਦਾ ਤਾ ਕਾ ਕਰਪਾ ਹਰਨ ਨਮਾਨਤ ਮਹਾ ਮੂੜ ਹੈ ਗਜ ਭੀਦ ਨਾ ਜਾਣਤ ਮਹਾ ਦੇਵ ਕੋ ਕਹਿਤ ਸੁਦਾ ਸ਼ਿਵ ਨਿਰੰਕਾਰ ਕਾ ਜੀਨਤ ਨਹਿ ਪੀਵ ਆਪ ਆਪਨੇ ਵਦ ਹੈ ਜੀਤੇ ਬਰਨਤ ਪਿੰਨ ਪਿੰਨ ਤੂੰ ਹੈ ਤੇਤੀ ਨਮਰਾਲ ਖਾ ਨਾ ਜਾਇ ਅਵਸਾਰ ਕਹਿ ਬੁਇ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਨੋ ਸਰੂਪਾ ਰੰਗ ਪਿਉ ਰਾਵ ਕਿਹ ਭੂਪਾ ਅੰਡਜ ਜੇ ਰਜ ਸੇਤੇ ਕੀਨੀ ਤਪਿ ਖਾਨ ਬਹੁ ਰਚ ਦੇਨੀ ਕਹੋ ਪੁੱਤ ਰਾਜਾ ਹਵੇ ਬੈਠਾ ਕਹੋ ਸ਼ਵਣ ਪਿਉ ਸੰਗਰ ਕਠਾ ਸਾਗਰੇ ਸ੍ਰਿਸ਼ਟ ਦਿਖਾਇਆ ਚੰਪਵ ਆਦਜਗਾਤ ਸਰੂਪ ਸਵੈਮ ਭਵ ਅਵ ਰੱਛਾ ਮੇਰੇ ਤੁਮ ਕਰੋ ਸਿੱਖੋ ਬਾਲ ਸਿੱਖ ਸੰਗਰੂ ਦੁਸ਼ਟ ਜਥੇ ਠਾਤਰ ਪਾਤਾ ਸਗਲ ਮਲੇਸ਼ ਕਰੋ ਨਨ ਕਤਾ ਜਿਆ ਤੁਝ ਦਸ਼ਰਨੇ ਪਰੇ ਦਿਨ ਕੈ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਉਣ ਪਾਗਰ ਪਰ ਇਤਿਹਾਰੇ ਦਿਨ ਕੈ ਦੋ ਸੰਕਟ ਸਭ ਟਾਰੇ ਜੋ ਗਲ ਖੋਗਬਾਰ ਧਾਈ ਹੈ ਤਾਕੇ ਕਾਲ ਨਿਕਟ ਨਹਿ ਪਰ ਅਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤਰੇਤ ਕਾਲਾ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰਹੁ ਤਾਕੇ ਤਾਪ ਤਨੁ ਕਮ ਹਰਹੁ ਰੇ ਦੇ ਸੈਦ ਕਰਮੋ ਸਹੂਏ ਦੁਸ਼ਟ ਛਾਵ ਸਕ ਨਾ ਕੋਈ ਏਕ ਬਾਣ ਜਨਤਿ ਵੈ ਸੁਭਾਨ ਆਕਾਲ ਪਾਸੇ ਤਾਹ ਹੁ ਬਾਰਾ ਜਿਨ ਨਰਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਖੜੜਾ ਕੇ ਤੁਮੈ ਸ਼ਰਨ ਤੇ ਹਾਰੇ ਆਪ ਹਾਥ ਦੈਨ ਹੋ ਬਾਰੇ ਸਾਰਵਤੋ ਨਮੋ ਹੋ ਹੋ ਸਹਾਇ ਦੁਖ ਸੁ ਦੋਖ ਤੇ ਲਹ ਮਚਾਈ ਕਿਰਪਾ ਕਰੇ ਹੰ ਬਰਜਗ ਮਤਾ ਗ੍ਰੰਥ ਗ੍ਰਾਹ ਪੂਰਨ ਸੁਵਰਾਤਾ ਕਿਲਵੇ ਸਗਲ ਦੇਹ ਕੋ ਹਰਤਾ ਦੁਖ ਦੋਖਿਨ ਕਾਛੇ ਕਰਤਾ ਸ਼੍ਰੀਯਾ ਤੁਜ ਜਾ ਭਏ ਦਿਆਲਾ ਪੂਰਨ ਕਰਾ ਗ੍ਰੰਥ ਜਿਤ ਕਾਲਾ ਮਨ ਬਾਚਨ ਫਲ ਪਾਵੇ ਸੁਵੇ ਦੁੱਖ ਨਾ ਦਿਸੈ ਵਿਆਪਤ ਕੁਵੀ ਅਣਨ ਸੁਣੇ ਗੁਮਜੋ ਆਸ ਰਸਨਾ ਪਾਵੇ ਸੁਣੇ ਮੂੜ ਚਤ ਲਾਈ ਚਤੁਰਤਾ ਆਵੈ ਦੁੱਖ ਦਰਦ ਪਾਉ ਨਿਕਟ ਨਾ ਤਿੰਨ ਨਰਕੇ ਰਹੈ ਹੋ ਜੋ ਆਕੇ ਇੱਕ ਵਾਰ ਚੋ ਪੈ ਕੋ ਕਹੈ ਜੋ ਪਾਏ ਸਮ ਸਤਿ ਰਹੈ ਸੈ ਸਪਣਿ ਜੈ ਅਰਧ ਸੈਸੁ ਆਪਣ ਤੀਨ ਕਹਿ ਜੈ ਪਾਦ ਰਸੁ ਦੇਸ਼ਟ ਮੇਰਿ ਵਾਰਾਤੀ ਰਸੁ ਸੋਧਰਾਵ ਗ੍ਰੰਥ ਸੁਧਾਰਾ ਸਵਈਆ ਪਾਹਿ ਗਹ ਜਾਤੇ ਤੁਮਰੇ ਤਵ ਤੇ ਕੁਆਖ ਤਰਨ ਹਿਆਨੇਉ ਰਾਵ ਰਹੇਮ ਪ੍ਰਾਨੁ ਖਰਾਨ ਅਨੇਕ ਹੈ ਅਮ ਦੇਖ ਨ ਮਾਨਿਉ ਸਮਰੇ ਸਾਸ ਰਵੀ ਸਬੈ ਮੋ ਭੇਦ ਕਾ ਮੈਂ ਨਾ ਜਾਣੈ ਹੂੰ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਾ ਤੋਹਿ ਬਖਾਨੈ ਹੂੰ ਦੁਹਰਾ ਸਗਲ ਦਵਾਰ ਕੋ ਛਡ ਕੈ ਗਯੋ ਤੁਹਾਰੋ ਦਵਾਰ ਬਾਹ ਹੈ ਗਹਿ ਕਿਲਾਜ ਅਸ ਗੋਬਿੰਦਾਸ ਤੁਹਾਰ ਰਾਮਖਲੀ ਮਹਿਲਾ ਤੀਜਾ ਆਨੰਦਿਕ ਓ ਓੰਕਾਰ ਸਤਗੁਰ ਪ੍ਰਸਾਦ ਆਨੰਦ ਭਿਆ ਮਿਰਮਾਈ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿਜ ਸੇਤੇ ਮਨ ਵਧੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਾਈਆਂ ਸਾਧੂ ਤਾਂ ਗਾਵੋ ਹਰੇ ਕੇ ਰਾਮ ਮਨ ਜਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਗੁਰੂ ਮੈਂ ਪਾਇਆ ਏ ਮਨ ਮੇਰੀਆ ਨੋ ਸਦਾਰ ਹੋ ਹਰ ਨਾਲੇ ਹਨ ਨਾਨਾ ਨੋ ਤੋ ਮਨ ਮੇਰੀ ਦੋ ਸਭ ਸਾਰਣਾ ਅੰਗੇਕਾਰ ਹੋਖਲੇ ਤੇਰਾ ਕਾਰਜ ਸਭ ਸਵਾਰਣਾ ਸਭਨਾਗਲਾ ਸਮਰੱਥ ਸੁਆਮੀ ਸੋਖਿ ਅਮਨ ਅਵਸਾਰੇ ਤਹ ਨਾਨਕ ਮਨ ਮੇਰੀ ਸਦਾਰ ਹੋ ਹਨ ਨਾਲੇ ਸਾਚੇ ਸਾਹਿਬਾ ਖਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭੁਛੈ ਜਿਸ ਦੇਹ ਸੋ ਪਾਵੈ ਸਦਾ ਸਿਵ ਸਲਾਹਾ ਤੇਰੀ ਨਾਮੁ ਨੋ ਸਾਵੈ ਨਾਮੁ ਜਨ ਕੇ ਮਨੋਸਿਆ ਵਾਜੇ ਸਬਦ ਕਨੇਰੇ ਕਹੈ ਨਾਨਕ ਸਤਿ ਸਾਹਿਬ ਕੀਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਧਾਰੂ ਸਾਚ ਨਾਮ ਧਰਮ ਮੇਰਾ ਇਨ ਬੁਖਾ ਸਭ ਗਵਾਈਆ ਤਰ ਸ਼ਾਂ ਸੁਖਮਨ ਹੈ ਉਸਿਆ ਜਿਨੇ ਇੱਛਾ ਸਾਪ ਜਾਈਆਂ ਸਦਾ ਕਿਰਪਾਨ ਗਿਤਾ ਕਰਿ ਬਟੋ ਜਿਸ ਅਧੀਆਂ ਵੜਿਆਈਆਂ ਕਹੈ ਨਾਨਕ ਸੁਨੋ ਸੰਤੋ ਸ਼ਬਦ ਰੋਪੇ ਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਜ ਸ਼ਬਦ ਕਰ ਸੁਭਗ ਕਰ ਸੁਭਾਗੇ ਸ਼ਬਦ ਵਾਜੀ ਕਲਾਜਿਤ ਕਰਤਾ ਰੀਆਂ ਪੰਜ ਦੋਦਵਾਸ ਕਿਤੇ ਕਾਲ ਗੰਡਕ ਮਾਰਿਆ ਤੁਰ ਕ੍ਰਿਪਾ ਆਯਾ ਤਿਨ ਕਾ ਸੇ ਨਾਮ ਹਰ ਕੇ ਲਾਗੇ ਕਹਿ ਨਾਰਕ ਦ੍ਰਿਸ਼ੁ ਹੋਗਾ ਜਦ ਕਰ ਅਨਹਦ ਬਾਚਿ ਆਨੰਦ ਸੁਨੋੜ ਪਾਗੇ ਹੋ ਸਗਲ ਮਨੋਰਥ ਪੂਰੇ ਪਾਨ ਬ੍ਰਹਮ ਪ੍ਰਾਪਾਇ ਤਰੇ ਸਗਲ ਵਿਸੂਰੇ ਦੁਖ ਰੋਸ ਨਤਾਬਤਰੀ ਸੁਨੇ ਸੱਚੇ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਨਤੇ ਪੁਨਿਤ ਕਹਤੇ ਪਵਤ ਸਤਗੋ ਰਹਾ ਪ੍ਰਪੂਰੇ ਮਨਵੰਤ ਨਾਨਕ ਅਗੁਰ ਚਰਨ ਲਾਗੇ ਆਵਾਜ ਅਨਹਦ ਤੂਰੀ ਮਨਵੰਤ ਨਾਨਕ ਅਗੁਰ ਚਰਨ ਲਾਗੇ ਵਾਜ ਅਨਹਦ ਤੂਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ